ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। ਸੋ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਸੁਨਾਮ ਨੇੜੇ ਪੈਂਦੇ ਛਾਜਲੀ ਕਸਬੇ ਦੀਆਂ ਨੇ। ਸੋ ਹੋਇਆ ਕਿ ਸਵੇਰੇ ਤਕਰੀਬਨ ਤਿੰਨ ਔਰ ਚਾਰ ਦੇ ਵਿੱਚ ਇੱਕ ਸੁਨਾਮ ਰੋਡ, ਸੁਨਾਮ ਤੋਂ ਛਾਜਲੀ ਰੋਡ ਫੈਕਟਰੀ ਹੈ, ਉਸ ਦੇ ਵਿੱਚ ਇੱਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਹੈ ਜੋ ਜੋ ਸ਼ਾਰਟ ਸਰਕਟ ਦੱਸਿਆ ਜਾਂਦਾ ਹੈ। ਇਹ ਐਕਚੁਅਲੀ ਫੈਕਟਰੀ ਕਿਸ ਚੀਜ਼ ਦੀ ਸੀ, ਇਸ ਦੇ ਵਿੱਚ ਕੀ ਬਣਾਇਆ ਜਾਂਦਾ ਸੀ? ਜੋ ਗੱਦੇ ਹੁੰਦੇ ਨੇ ਡੰਗਰਾਂ ਥੱਲੇ ਲਾ ਲਓ, ਆਪਣੇ ਬੰਦਿਆਂ ਵਾਸਤੇ ਵਰਤਣ ਵਾਲੇ ਜੋ ਗੱਦੇ ਨੇ, ਉਹ ਬਣਾਏ ਜਾਂਦੇ ਸੀ। ਸੋ ਸ਼ਾਰਟ ਸਰਕਟ ਦੇ ਨਾਲ ਇੱਥੇ ਅੱਗ ਲੱਗ ਗਈ, ਬਹੁਤ ਭਾਰੀ ਨੁਕਸਾਨ ਹੋ ਗਿਆ, ਪਰ ਉਸ ਕੁਦਰਤ ਦੀ ਇੱਕ ਕਿਰਪਾ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਜੋ ਕੱਚਾ ਮਾਲ ਹੈ ਉਸ ਨੂੰ ਵੀ ਜੋ ਪਿੰਡ ਵਾਸੀ ਨੇ ਉਹਨਾਂ ਦੀ ਮਦਦ ਦੇ ਨਾਲ, ਪ੍ਰਸ਼ਾਸਨ ਨਾਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾ ਰਿਹਾ ਹੈ। ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਤਕਰੀਬਨ ਅੱਠ ਤੋਂ ਦਸ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ। ਇੱਕ ਲੱਖ ਤੋਂ ਇੱਕ ਲੱਖ ਲੀਟਰ ਤੋਂ ਉੱਪਰ ਜੋ ਪਾਣੀ ਆ ਉਹ ਖਪਤ ਹੋ ਗਿਆ ਹੈ। ਤੁਸੀਂ ਸਕਰੀਨ ਤੇ ਦੇਖ ਵੀ ਰਹੇ ਹੋ, ਜੋ ਗੱਡੀਆਂ ਨੇ ਉਹ ਲਗਾਤਾਰ ਅੱਗ ਬੁਝਾਉਣ ਦੇ ਵਿੱਚ ਲੱਗ ਰਹੀਆਂ ਨੇ ਤੇ ਜੋ ਕੱਚਾ ਮਾਲ ਹੈ ਉਸ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਪਤਾ ਲੱਗਿਆ, ਪਿੰਡ ਦੇ ਵਿੱਚ ਪਤਾ ਲੱਗਿਆ ਕਿ ਫੈਕਟਰੀ ਨੂੰ ਅੱਗ ਲੱਗ ਗਈ ਹੈ, ਤਾਂ ਗੁਰਦੁਆਰੇ ਦੇ ਭਾਈ ਸਾਹਿਬ ਨੇ ਸਪੀਕਰ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਭਾਈ ਜੋ ਸੁਨਾਮ ਰੋਡ ਫੈਕਟਰੀ ਹੈ, ਆਪਣੇ ਪਿੰਡ ਦੇ ਨਜ਼ਦੀਕ ਪੈਂਦੀ ਹੈ, ਉਸ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਤਾਂ ਜਿਸ ਹਾਲਤ ਦੇ ਵਿੱਚ ਵੀ ਪਿੰਡ ਵਾਸੀ ਸੀ, ਤਾਂ ਬੜੇ ਜੋਸ਼ ਖਰੋਸ਼ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਉਣ ਲਈ ਪਹੁੰਚ ਗਏ। ਤੁਸੀਂ ਦੇਖ ਰਹੇ ਹੋ ਕਿਵੇਂ ਪਿੰਡ ਵਾਸੀ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਹਨ, ਪਰ ਫਿਰ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਫਾਇਰ ਬ੍ਰਿਗੇਡ ਦੀਆਂ ਲ- ਗੱਡੀਆਂ ਲਗਾਤਾਰ ਜੋ ਅੱਗ ਆ ਉਸ ਤੇ ਕਾਬੂ ਪਾ ਰਹੀਆਂ ਹਨ। ਤੇ ਜੇ ਆਪਾਂ ਗੱਲ ਕਰੀਏ ਫੈਕਟਰੀ ਦੇ ਮਾਲਕਾਂ ਦਾ, ਤਾਂ ਉਹਨਾਂ ਦਾ ਰੋ ਰੋ ਕੇ ਬੜਾ ਬੁਰਾ ਹਾਲ ਹੋਇਆ ਹੈ, ਕਿਉਂਕਿ ਅਜੇ ਤੱਕ ਕੋਈ ਐਸਟੀਮੇਟ ਨਹੀਂ ਲੱਗਿਆ ਕਿ ਕਿੰਨਾ ਨੁਕਸਾਨ ਹੋਇਆ ਹੈ। ਤੇ ਪ੍ਰਸ਼ਾਸਨ ਵੀ ਆਪਣੇ ਜਦੋਜਹਿਦ ਕਰ ਰਿਹਾ ਹੈ, ਜੋ ਉਹਨਾਂ ਦੀ ਡਿਊਟੀ ਬਣਦੀ ਹੈ ਉਹ ਲਗਾਤਾਰ ਨਿਭਾ ਰਿਹਾ ਹੈ ਤੇ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ। ਸੋ ਇਹ ਜੋ ਫੈਕਟਰੀ ਹੈ, ਜਦੋਂ ਆਪਾਂ ਸੁਨਾਮ ਤੋਂ ਛਾਜਲੀ ਨੂੰ ਜਾਂਦੇ ਹਾਂ, ਤਕਰੀਬਨ ਛਾਜਲੀ ਦੇ ਨਜ਼ਦੀਕ ਹੀ ਪੈਂਦੀ ਹੈ। ਜੋ ਗੱਦੇ ਹੁੰਦੇ ਨੇ ਉਹ ਇਸ ਵਿੱਚ ਬਣਾਏ ਜਾਂਦੇ ਹਨ। ਤੇ ਇਹ ਅੱਗ- ਜੋ ਟਾਈਮ ਹੈ, ਜੋ ਸਵੇਰੇ ਇਹ ਮੰਨ ਕੇ ਚੱਲੋ ਜੇ ਜੇ ਜ਼ੀਰੋ ਗਰਾਊਂਡ ਰਿਪੋਰਟ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਸਵੇਰੇ ਤਿੰਨ ਤੋਂ ਚਾਰ ਦੇ ਵਿੱਚ ਦੀ ਹੈ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਲਜ਼ਾਰ ਸਿੰਘ ਜੀ ਛਾਜਲੀ ਨੇ ਆਪਣੇ ਕੈਮਰੇ ਵਿੱਚ ਕੈਦ ਕੀਤੀਆਂ ਸੀ। ਤੇ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਪਰ ਐਸਟੀਮੇਟ ਅਜੇ ਨਹੀਂ ਲੱਗਿਆ। ਤੇ ਜਦੋਂ ਜੋ ਉੱਥੇ ਮੌਜੂਦਾ ਇਹ ਕਹ ਲਓ ਵੀ ਉਸ ਟਾਈਮ ਜੋ ਉੱਥੇ ਕੰਮ ਕਰਦੇ ਸੀ, ਉਹ ਉੱਥੇ ਸੀ, ਉਹਨਾਂ ਨਾਲ ਜੋ ਗੱਲਬਾਤ ਕੀਤੀ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਉਹਨਾਂ ਦਾ ਕੀ ਕਹਿਣਾ ਹੈ।
तीन बजे तक लगा है।
ਤੇ ਤੁਹਾਨੂੰ ਤੁਸੀਂ ਇੱਥੇ ਸੀ?
नहीं, हम सो रहा था, हमको चौकीदार उठाया, उसके बाद बाबू को मैं फोन करा, बाबू आग पकड़ लिया, बिजली फॉल्ट कर गया है।
ਹਾਂ।
तुरंत वो आया ना पे, आधा घंटा दस मिनट लग गया उसको आने के बाद।
ਇਹ ਜ਼ਿਆਦਾ ਗੱਦਾ
ਇੱਧਰ ਜ਼ਿਆਦਾ ਮਟੀਰੀਅਲ ਵੀ ਹੋਰ ਵੀ ਖਾਸਾ ਪਿਆ ਨਾ ਜੀ ਮਟੀਰੀਅਲ,
ਅੱਛਾ,
ਤੇ ਬੱਚਤ ਹੋ ਜੂਗੀ ਵੀ ਇਹਨੂੰ ਇੱਧਰੋਂ ਇੱਧਰ ਭਜਵਾਓਗੀ ਕੀ ਨਾਮ ਹੈ।
ਠੀਕ ਹੈ ਭਾਈ।
ਹਾਂਜੀ ਵੀਰੇ।
ਕੀ ਗੱਲ ਸੀ ਇਹ ਪੂਰੀ, ਕੀ ਕਾਹਦੀ ਫੈਕਟਰੀ ਸੀ?
ਇਹ ਵੀਰੇ ਮੈਟਾਂ ਦੀ ਫੈਕਟਰੀ ਸੀ, ਇਹ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ।
ਅੱਛਾ, ਲਗਭਗ ਕਿੰਨੇ ਵਜੇ ਲੱਗੀ ਹੈ?
ਇਹ ਰਾਤ ਤਿੰਨ ਸਵਾ ਤਿੰਨ ਵਜੇ ਲਗਭਗ ਲੱਗੇ, ਤਿੰਨ ਵਜੇ, ਹਾਂ ਸਵੇਰੇ ਤਿੰਨ ਵਜੇ ਦੇ ਲਗਭਗ ਲੱਗੀ ਆ।
ਸਵੇਰੇ ਤਿੰਨ ਵਜੇ ਲੱਗੀ ਹੈ। ਠੀਕ ਹੈ, ਬਾਕੀ ਹੋਰ ਜਾਨੀ ਨੁਕਸਾਨ ਤੋਂ ਬਚਤ ਰਹੇਗੀ?
ਹਾਂ, ਜਾਨੀ ਨਾ- ਨੁਕਸਾਨ ਤੋਂ ਬਚਤ ਰਹੇਗੀ, ਊਂ ਮਾਲ ਦਾ ਕਾਫੀ ਨੁਕਸਾਨ ਆ, ਕਾਫੀ।
ਉਹ ਕਿੰਨਾ ਕੁ ਨੁਕਸਾਨ ਹੈ ਤੁਹਾਡੇ ਹਿਸਾਬ 'ਚ?
ਹਾਲੇ ਕੋਈ ਐਸਟੀਮੇਟ ਨਹੀਂ ਹੈਗਾ।
ਸੋ ਜੋ ਤਸਵੀਰਾਂ ਤੁਸੀਂ ਦੇਖ ਰਹੇ ਸੀ, ਇਹ ਤਕਰੀਬਨ ਸਵੇਰੇ ਤਿੰਨ ਤੋਂ ਸਾਢੇ ਤਿੰਨ ਤੋਂ ਚਾਰ ਦੇ ਵਿੱਚ ਦੀਆਂ ਹਨ ਤੇ ਜੋ ਗੱਦੇ ਨੇ ਉਹ ਵੀ ਬਾਹਰ ਕੱਢੇ ਜਾ ਰਹੇ ਹਨ ਤੇ ਲਗਾਤਾਰ ਪਾਣੀ ਦੀਆਂ ਬੁਛਾੜਾਂ ਪਾ ਪਾ ਕੇ ਫਾਇਰ ਬ੍ਰਿਗੇਡ ਅੱਗ ਉੱਤੇ ਕਾਬੂ ਪਾ ਰਿਹਾ ਹੈ। ਸੋ ਉਸ ਕੁਦਰਤ ਦੇ ਕਾਦਰ ਦਾ ਇਹ ਮਤਲਬ ਇੱਕ ਇਹ ਮੰਨ ਲਓ ਸਾਡੇ ਇਨਸਾਨੀਅਤ ਉੱਤੇ ਬਹੁਤ ਵੱਡਾ ਉਪਕਰਮ ਰਿਹਾ ਕਿ ਕੋਈ ਜਾਨੀ ਨੁਕਸਾਨ ਦੀ ਅਜੇ ਤੱਕ ਖਬਰ ਨਹੀਂ ਆਈ। ਆਪਾਂ ਆਮ ਸੁਣਦੇ ਹਾਂ ਕਿ ਪੈਸੇ ਟਕੇ ਦੀ ਭਰਵਾਈ ਹਰ ਟਾਈਮ ਪੈਸੇ ਟਕੇ ਦੀ ਭਰਵਾਈ ਕਿਸੇ ਨਾ ਕਿਸੇ ਹਾਲਤ ਦੇ ਵਿੱਚ ਪੂਰੀ ਹੋ ਜਾਂਦੀ ਹੈ, ਪਰ ਜੇ ਸਰੀਰਕ ਤੌਰ ਤੇ ਕੋਈ ਸਾਡੇ ਕੋਲ ਸਾਡਾ ਜੀਵ, ਸਾਡਾ ਸਾਥੀ ਜਾਂ ਕੋਈ ਸਾਡੇ ਨਾਲ ਰਹਿਣ ਵਾਲਾ ਸਾਡਾ ਭੈਣ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ ਤਾਂ ਉਸ ਦੀ ਭਰਪਾਈ ਨਹੀਂ ਕੀਤੀ ਜਾਂਦੀ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਸੀ ਜੋ ਛਾਜਲੀ ਦੇ ਵਿੱਚ ਇੱਕ ਫੈਕਟਰੀ ਹੈ, ਉਸ ਨੂੰ ਅੱਗ ਲੱਗੀ ਸੀ, ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਵੀ ਲਗਾਤਾਰ ਆਪਣੀ ਗਤੀਵਿਧੀਆਂ ਦੇ ਵਿੱਚ ਤੇਜ਼ੀ ਲਿਆ ਰਿਹਾ ਹੈ। ਪਰ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਅੱਗ ਨੂੰ ਕਾਬੂ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਸੋ ਤੁਸੀਂ ਦੇਖ ਰਹੇ ਸੀ YouTube channel Only Truth News zero two eight. ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।